ਦੀ ਟੀਮ ਹੈ, ਡਾਕਟਰ ਕੁਲਵੰਤ ਸਿੰਘ ਦਾ ਪਿੰਡ ਆ ਕਹਿੰਦੇ ਸੀਹਾਂਦੌਦ ਮੇਰੇ ਵੀਰੋ। ਆ ਪਹਿਲੀ ਰੇਡ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੁੰਡਾ ਬਨੂੜ ਦੀ ਟੀਮ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਇੱਕ ਤਕੜੇ ਅੰਕ ਦਾ ਵਾਧਾ ਕਰਦਾ ਹੋਇਆ। ਮੰਡੀਆਂ ਵਾਲਾ ਜੱਜ ਕਹਿੰਦੇ ਰੇਡ ਪਾਉਣ ਦੇ ਲਈ ਸੀਹਾਂਦੌਦ ਦੀ ਟੀਮ ਦੇ ਲਈ। ਅੰਮ੍ਰਿਤ ਛੋਟਾ ਨਾਥ ਵੀ ਕਹਿੰਦੇ ਪੁੱਜਾ ਹੋਇਆ ਅੱਜ ਕਬੱਡੀ ਕੱਪ ਦੇ ਉੱਤੇ, ਵਿਸ਼ੇਸ਼ ਤੌਰ ਦੇ ਉੱਤੇ ਭਾਵੇਂ ਨਹੀਂ ਖੇਡ ਰਿਹਾ ਪਰ ਹਾਜ਼ਰੀ ਵੱਡੀ ਆ।
ਪਰ ਜੱਜ ਮੰਡੀਆਂ ਵਾਲਾ ਕਬੱਡੀ ਪਾ ਰਿਹਾ ਹੈ। ਪਹਿਲੇ ਮੈਚ ਦੀ, ਪਹਿਲੇ ਕੁਆਟਰ ਮੈਚ ਦੀ ਅਗਲੀ ਕਬੱਡੀ ਪਾਉਣ ਦੇ ਲਈ ਕਿ ਮਾਪੇ ਕਹਿੰਦੇ ਜੱਜ ਬਣਨਾ, ਆਹ ਖਿਡਾਰੀ ਕਹਿੰਦੇ ਕਬੱਡੀ ਦਾ ਜੱਜ ਬਣਿਆ। ਆਹ ਕਹਿੰਦੇ ਇੱਕ ਲੱਖ ਇਕਾਹਠ ਹਜ਼ਾਰ ਦੀਆਂ। ਬਰਜੇਸ਼ ਸ਼ਰਮਾ ਜੀ, ਆਹ ਮੁੰਡੇ ਨੇ ਤਿੰਨ ਕਬੱਡੀਆਂ ਪਾਈਆਂ ਨੇ ਮੇਰੇ ਵੀਰੋ, ਇੱਕ ਲੱਖ ਇਕਾਹਠ ਹਜ਼ਾਰ ਦਾ ਜੇਤੂ ਬਣਿਆ। ਆਹ ਸਾਹਮਣੇ ਕਬੱਡੀ ਪਈ ਹੋਈ ਹੈ, ਪਰ ਦੂਜੇ ਪਾਸੇ ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ, ਆਹ ਬੱਲੇ ਬੱਲੇ ਹੋ ਗਈ ਮੇਰੇ ਮਿੱਤਰੋ। ਸਾਹਮਣੇ ਕਹਿੰਦੇ ਲਾਲ ਤਕੜਾ ਜੱਫਾ, ਬਨੂੜ ਪਿੰਡ ਵਾਲਾ ਆਪਣੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰ ਰਿਹਾ ਹੈ। ਰਾਜੂ ਤਿਆਰ ਹੈ, ਸਾਹਮਣੇ ਕਹਿੰਦੇ ਰੱਬੋ ਵੀ ਤਿਆਰ ਹੈ। ਹੁਣ ਕੌਣ ਬੱਲੇ ਬੱਲੇ ਕਰਾਊਗਾ? ਆਹ ਬਨੂੜ ਦੀ ਧਰਤੀ ਦਾ ਕਹਿੰਦੇ ਪਟਿਆਲੇ ਵਾਲਾ ਇਸ ਵੇਲੇ ਗੱਭਰੂ ਕਬੱਡੀ ਪਾ ਰਿਹਾ ਕਿ ਜਦ ਗੱਭਰੂ ਕਬੱਡੀ ਖੇਡਦੇ ਉਹ ਪੱਟਾਂ ਤੇ ਥਾਪੀ ਵੱਜਦੀ, ਪੱਟਾਂ ਤੇ ਥਾਪੀ ਵੱਜਦੀ। ਜਦੋਂ ਗੱਭਰੂ ਕਬੱਡੀ ਖੇਡਦੇ ਪੱਟਾਂ ਤੇ ਥਾਪੀ ਵੱਜਦੀ। ਪਰ ਹਰਵਿੰਦਰ ਰੱਬੋ ਵਾਲਾ ਕਹਿੰਦੇ ਤਗੜਾ ਜੱਫਾ ਲਾ ਗਿਆ। ਨੌਜਵਾਨ ਮਛਰੂ ਸਿੰਘ ਟਿਵਾਣੇ ਦਾ ਪੁੱਤਰ ਇਸ ਵੇਲੇ ਆਪਣੀ ਟੀਮ ਦੇ ਲਈ ਵਾਧਾ ਕਰਦਾ ਹੈ ਇੱਕ ਅੰਕ ਦਾ। ਹਰਵਿੰਦਰ ਰੱਬੋ ਵਾਲਾ ਜੱਫਾ ਲਾ ਗਿਆ। ਅਗਲੀ ਕਬੱਡੀ ਆਓ ਸਾਹਮਣੇ ਮੈਦਾਨ ਦੇ ਵਿੱਚ ਇਸ ਵੇਲੇ ਪਾਉਣ ਦੇ ਲਈ ਕੁੱਪ ਵਾਲੇ ਜਗਤਾਰ ਦਾ ਚੰਡਾ ਹੋਇਆ ਪੱਠਾ। ਲੈ ਵੀ ਕ੍ਰਿਸ਼ਨਾ, ਕਰ ਦੇ ਗੱਲ।
ਲਓ ਦੀਸ਼ਾ ਕਹਿੰਦੇ ਮੋਹਾਲੀ ਵਾਲਾ ਮੇਰੇ ਵੀਰੋ, ਖੇਡ ਮੈਦਾਨ ਦੇ ਵਿੱਚ ਮੋਹਾਲੀ ਵਾਲੇ ਦੀਸ਼ੇ ਨੇ ਕਹਿੰਦੇ ਕਬੱਡੀ ਪਾਉਣੀ ਹੈ। ਸਰਦਾਰ ਮਸਰੂਫ ਸਿੰਘ ਟਿਵਾਣੇ ਦੇ ਪੁੱਤ ਦਾ ਜੱਫਾ ਲੱਗਿਆ ਖੇਡ ਮੈਦਾਨ ਦੇ ਵਿੱਚ। ਹਰਵਿੰਦਰ ਰੱਬੋ ਦੀ ਗੱਲ ਹੁੰਦੀ ਹੈ। ਇਧਰਲੇ ਪਾਸੇ ਕਹਿੰਦੇ ਦੀਸ਼ਾ ਆਹ ਕਬੱਡੀ ਪਾ ਰਿਹਾ ਖੇਡ ਮੈਦਾਨ ਦੇ ਵਿੱਚ। ਬਨੂੜ ਦੀ ਟੀਮ ਦੇ ਕਹਿੰਦੇ ਚਾਰ ਜਾਫੀ ਨੇ। ਹੁਣ ਕੌਣ ਬੱਲੇ ਬੱਲੇ ਕਰਾਉਂਦਾ ਖੇਡ ਮੈਦਾਨ ਦੇ ਵਿੱਚ? ਮੁਕਾਬਲਾ ਕਹਿੰਦੇ ਸਖਤ ਹੋ ਜਾਣਾ, ਪਰ ਦੀਸ਼ਾ ਅੱਜ ਰੁਕਣ ਦੇ ਮੂਡ 'ਚ ਨਹੀਂ। ਇੱਕ ਤਕੜੇ ਅੰਕ ਦਾ ਵਾਧਾ ਕਰਦਾ। ਮੀਮਸਾ ਤੇ ਲਾਡੀ ਕਲੱਬ ਬੱਚਲ ਇਹ ਟੀਮਾਂ ਗਰਾਊਂਡ ਦੇ ਵਿੱਚ ਪਹੁੰਚ ਜਾਣ। ਮੀਮਸਾ ਤੇ ਲਾਡੀ ਕਲੱਬ ਬੱਚਲ ਨਾਲ ਹੀ ਪੈਂਹਠ ਦੀਆਂ ਟੀਮਾਂ ਪਹੁੰਚ ਜਾਣ। ਉਧਰੋਂ ਮਨਪ੍ਰੀਤ ਸਿੰਘ ਜੀ ਧਨੋਆ ਯੂਐਸ ਦੇ ਫਾਦਰ ਸਾਹਿਬ ਨਿਆਮਤਪੁਰ ਤੋਂ ਪਹੁੰਚੇ ਨੇ, ਵੱਡਾ ਧੰਨਵਾਦ ਆ। ਪਰ ਜੀਗੂ ਜੀਗੂ ਇਧਰਲੇ ਪਾਸੇ ਜੀਗੂ ਆ ਕਹਿੰਦੇ ਸੀਹਾਂਦੌਦ ਪਿੰਡ ਵਾਲਾ। ਏ ਆ ਬੱਲੇ ਬੱਲੇ ਤੇ ਪੁਆਇੰਟ ਬਨੂੜ ਦੀ ਟੀਮ ਦਾ। ਜੱਜ ਦੀ ਕਬੱਡੀ ਗੋਪੀ ਕਰਦੇ ਗੱਲ।
ਆਓ ਸਾਹਮਣੇ ਕਹਿੰਦੇ ਜੱਜ ਕਬੱਡੀ ਪਾ ਰਿਹਾ ਹੈ। ਉਹ ਤਾਂ ਕਮਲ ਧਾਲੀਵਾਲ ਜੀ, ਜਿਹੜੇ ਸਤਵੀਰ ਖੰਡੜਾ ਜੀ, ਸੌਰੀ, ਸਤਵੀਰ ਖੰਡੜਾ ਜੀ ਬੱਚਿਆਂ ਦੀਆਂ ਟੀਮਾਂ ਨੂੰ ਪ੍ਰਾਈਜ਼ ਦੇ ਰਹੇ ਨੇ, ਅਸੀਂ ਧੰਨਵਾਦ ਕਰ ਰਹੇ ਹਾਂ। ਪਰ ਜੱਜ ਦੀ ਦੂਜੀ ਕਬੱਡੀ, ਆਹ ਦੂਜਾ ਹੀ ਜੱਫਾ, ਆਹ ਦੂਜੀ ਕਬੱਡੀ ਤੇ ਦੂਜਾ ਹੀ ਜੱਫਾ ਲੱਗ ਰਿਹਾ। ਉਹ ਜੱਜ ਮੰਡੀਆਂ ਵਾਲਾ ਟੰਗਤਾ, ਉਹ ਜੱਜ ਮੰਡੀਆਂ ਵਾਲਾ ਕਹਿੰਦੇ ਇਸ ਵੇਲੇ ਟੰਗਿਆ ਗਿਆ ਹੈ। ਚੱਲ ਵੀ ਬਨੂੜ ਵਾਲਿਆ, ਫਿਰ ਪਾ ਅਗਲੀ ਕਬੱਡੀ। ਲਓ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ ਕਿ ਕਬੱਡੀ ਖੇਡਣਾ ਨਹੀਂ ਕੰਮ ਨਸ਼ੇੜੀਆਂ ਦਾ, ਝੋਟੇ ਜਿੰਨੀ ਚਾਹੀਦੀ ਜਾਨ ਹੈ ਜੀ, ਉਹ ਗੱਭਰੂ ਕੀ ਕਬੱਡੀ ਖੇਡੂਗਾ, ਰਹਿੰਦਾ ਸਾਰਾ ਦਿਨ ਚੱਬਦਾ ਜਿਹੜਾ ਪਾਰ ਹੈ ਜੀ। ਆਹ ਰੱਬੋ ਵਾਲਾ, ਰੱਬੋ ਵਾਲਾ, ਆਹ ਰੱਬੋ ਵਾਲਾ, ਰੱਬੋ ਵਾਲਾ ਹੋਈ ਪਈ ਹੈ।
ਪ੍ਰੀਤ ਬਨੂੜਵਾਲ ਨੇ ਪਹਿਲਾਂ ਜੱਜ ਨੂੰ ਜੱਫਾ ਲਾਇਆ, ਉਧਰੋਂ ਖਟੜਾ ਸਾਹਿਬ ਟੀਮਾਂ ਨੂੰ ਲੜਕੀਆਂ ਨੂੰ ਨਾਮ ਦੇਣ ਨਾਲ ਸਿਮਰਜੀਤ ਸਿੰਘ ਹਿੱਸੇ ਕੇ ਸਾਡੇ ਪਿਆਰੇ ਵੀਰ ਨੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਕਿਸੇ ਟੀਮ ਨੂੰ ਕੋਈ ਕਿਰਾਇਆ ਨਹੀਂ। ਕਾਲਾ ਵੀਰ ਕਹਿੰਦਾ ਕਿ ਡਿਸਟਰਬ ਨਾ ਕਰਨ। ਲਓ ਦੀਸਾ ਕਬੱਡੀ ਪਾ ਰਿਹਾ ਖੱਟੜਾ ਸਾਹਿਬ, ਵਿਸ਼ੇਸ਼ ਤੌਰ ਤੇ ਵੱਡੀ ਹਾਜ਼ਰੀ ਆ ਇਧਰਲੇ ਪਾਸੇ। ਪਰ ਦੇਖਾਂਗੇ ਖੇਡ ਮੈਦਾਨ ਦੇ ਵਿੱਚ ਆਹ ਲੱਗਿਆ ਹੋਇਆ ਜ਼ੋਰ ਅੱਡੀ ਚੋਟੀ ਵਾਲਾ ਏ, ਨਜ਼ਾਰਾ ਵੱਖਰਾ, ਨਜ਼ਾਰਾ ਵੱਖਰਾ ਖੇਡ ਮੈਦਾਨ ਦੇ ਵਿੱਚ। ਬਨੂੜ ਦੀ ਟੀਮ ਦਾ ਗੱਭਰੂ ਲਾ ਤਕੜਾ ਜੱਫਾ। ਲੈ ਵੀ ਪ੍ਰੀਤਾ ਨੌਜਵਾਨ ਦਾ ਨਾਂ ਦੱਸੀ ਕਰਾਂ, ਬਿੱਲਾ ਪਹਿਲੀ ਵਾਰ ਟੀਮਾਂ ਇਲਾਕੇ ਦੇ ਵਿੱਚ ਖੇਡਣ ਆਈ ਹੈ। ਸਰਦਾਰ ਸਿਮਰਜੀਤ ਸਿੰਘ ਜੀ ਸੇਕੇ ਖਟੜਾ ਸਾਹਿਬ ਵੱਡਾ ਮਾਣ ਇਹਨਾਂ ਬੋਲਾਂ ਦਾ ਕਰਦੇ ਨੇ। ਆਓ ਕਾਲੇ ਸਰਪੰਚ ਵੱਲੋਂ ਬਿੱਲੇ ਦੇ ਲਈ ਵੱਡੇ ਮਾਣ ਸਨਮਾਨ, ਬਿੱਲੇ ਦੇ ਲਈ ਵੱਡੇ ਮਾਣ ਸਨਮਾਨ ਪਹੁੰਚ ਚੁੱਕੇ ਨੇ। ਲੈ ਵੀ ਬਿੱਲਾ ਬਾਅਦ ਵਿੱਚ ਪ੍ਰੀਤ ਫੜ ਕੇ ਲੈ ਜਿਓ। ਮੰਡੀਆਂ ਵਾਲਾ ਜੱਜ ਆ ਗਿਆ। ਆਹ ਗੋਪੀ ਕਰਦੇ ਗੱਲ।
ਆਓ ਸਾਹਮਣੇ, ਆਓ ਸਾਹਮਣੇ ਕਹਿੰਦੇ ਮੰਡੀਆਂ ਵਾਲਾ ਜੱਜ ਕਬੱਡੀ ਪਾ ਰਿਹਾ ਹੈ ਇਸ ਵੇਲੇ। ਆਓ ਸਾਹਮਣੇ ਕਹਿੰਦੇ ਇਸੇ ਏਰੀਆ ਦਾ ਕਬੱਡੀ ਖਿਡਾਰੀ ਆਹ ਨੌਜਵਾਨ ਵੀ ਬੜਾ ਤਕੜਾ ਖੇਡਦਾ ਕਹਿੰਦੇ ਪੰਜਾਬ ਦੇ ਕੱਪਾਂ ਦੇ ਉੱਪਰ। ਪਰ ਬਨੂੜ ਵਾਲੇ, ਆਹ ਬਨੂੜ ਵਾਲੇ ਕਿਸੇ ਗੱਲੋਂ ਘੱਟ ਨਹੀਂ, ਆਹ ਬਨੂੜ ਵੀ ਕਿਸੇ ਗੱਲੋਂ ਘੱਟ ਨਹੀਂ, ਆਹ ਘੱਟ ਨਹੀਂ। ਮੈਨੂੰ ਲੱਗਦਾ ਤੀਜੀ ਕੌਡੀ, ਤੀਜੀ ਕੌਡੀ ਤੇ ਤੀਜਾ ਜੱਫਾ ਆਓ ਸਾਹਮਣੇ ਕਹਿੰਦੇ ਜੱਜ ਮੰਡੀਆਂ ਵਾਲਾ ਖਾ ਬੈਠਾ ਹੈ।
ਹੇ ਕਹਿੰਦੇ ਪ੍ਰੀਤ ਆ, ਹਾਂ ਬਨੂੜ ਦੀ ਧਰਤੀ ਦਾ ਘਮਾਣਾ ਵਾਲਾ ਅਮਰੀਕ ਮਾਣ ਕਰਦਾ ਟੀਮ ਦੇ ਉੱਤੇ, ਵਿਸ਼ੇਸ਼ ਤੌਰ ਦੇ ਉੱਤੇ ਧੰਨਵਾਦ ਆ। ਇਧਰਲੇ ਪਾਸੇ ਪਈ ਕਬੱਡੀ ਆ, ਚਾਰ ਜਾਫੀ ਨੇ। ਰੱਬੋ ਰੱਬੋ ਦੇਖੀ ਜਾਂਦੇ ਆ, ਫਿਰ ਕਹਿ ਰਾਜੂ ਨੂੰ, ਜੀਗੂ ਨੂੰ ਕਹਿ, ਜੀਗੂ ਜੱਫਾ ਲਾਉਣਾ ਪੈਣਾ, ਜੱਫਾ ਲਾਉਣਾ ਪੈਣਾ।
ਜੱਫਾ ਲਾਉਣਾ ਪੈਣਾ ਹੈ। ਕਮਲ ਧਾਲੀਵਾਲ ਜੀ ਵੱਲੋਂ ਆਹ ਦੀਸ਼ੇ ਮੋਹਾਲੀ ਵਾਲੇ ਦੀ ਕਬੱਡੀ ਕਹਿੰਦੇ ਪੰਜ ਸੌ ਦੀ ਹੋਵੇਗੀ। ਸਾਡੇ ਕਮਲ ਧਾਲੀਵਾਲ ਜੀ ਕਹਿੰਦੇ ਆਹ ਕਬੱਡੀ ਤੇ ਸਾਡੇ ਵੱਲੋਂ ਇੱਕ ਸੌ ਲਾ ਦਿਓ। ਆਹ ਜਗਤਾਰ ਕੁੱਪਵਾਲ ਦਾ ਚੰਡਿਆ ਹੋਇਆ ਖਿਡਾਰੀ, ਆਹ ਨੌਜਵਾਨ ਵੀ ਕਹਿੰਦੇ ਇਸੇ ਸਾਲ ਵਿਦੇਸ਼ਾਂ ਦੀ ਸੈਰ ਕਰਕੇ ਆਇਆ। ਪਰ ਮੋਹਾਲੀ ਵਾਲਾ ਦੂਜੇ ਪਾਸੇ ਜੱਫਾ, ਜੱਫਾ, ਜੱਫਾ ਲੱਗੂ ਜਾਂ ਫਿਰ ਨਹੀਂ ਮੇਰੇ ਮਿੱਤਰੋ। ਹੋ ਗਈ ਕਮਾਲ, ਬੱਲੇ, ਆਹ ਬੱਲੇ ਬੱਲੇ ਹੋ ਗਈ। ਦੀਸ਼ਾ ਮੋਹਾਲੀ ਵਾਲਾ ਬਾਈ ਕਮਲ ਧਾਲੀਵਾਲ ਦੇ ਕਹਿੰਦੇ ਪੰਜ ਸੌ ਦਾ ਜੇਤੂ ਬਣ ਗਿਆ। ਮੈਂ ਵੀ ਦੀਸ਼ਾ ਮੈਂ ਜ਼ਰੂਰ ਫੜ ਕੇ ਲੈ ਜਾਓ। ਅਗਲੀ ਕਬੱਡੀ ਨੌਜਵਾਨ ਬਨੂੜ ਵਾਲਾ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਿਆ ਹੋਇਆ।
ਲਾਓ ਬਨੂੜ ਦੀ ਟੀਮ ਦੀ ਤਰਫੋਂ ਰੇਡ ਪਰ ਜੀਗੂ ਸੀਹਾਂਦੌਦ ਵਾਲਾ ਏ। ਮੀਮ ਸਾਹਿਬ ਦੇ ਲਾਡੀ ਕਲੱਬ ਬੱਚਲ ਦੀਆਂ ਟੀਮਾਂ ਆ ਜਾਣ, ਮੀਮ ਸਾਹਿਬ ਦੇ ਲਾਡੀ ਕਲੱਬ ਬੱਚਲ, ਉਸ ਤੋਂ ਪਹਿਲਾਂ ਜੇ ਪੈਂਹਠ ਕਿਲੋ ਆ ਸਕਦੀਆਂ ਟੀਮਾਂ ਤਾਂ ਆ ਜਾਣ। ਬਹੁਤ ਬਹੁਤ ਧੰਨਵਾਦ। ਮੰਡੀਆਂ ਵਾਲਾ ਜੱਜ ਲੈ ਵੀ ਬਿੱਲਿਆ ਦੇਖੀ ਜਾਂਦੀ ਆ, ਰਾਕਾ ਪਟਵਾਰੀ ਆਇਆ, ਜ਼ਿਲ੍ਹਾ ਮਲੇਰਕੋਟਲਾ ਦਾ ਪ੍ਰਧਾਨ ਚੁਣਿਆ ਗਿਆ ਵੀਰ ਮਾਸਟਰ ਮਲਕੀਤ ਸਿੰਘ ਜੀ ਪੁੱਜੇ ਹੋਏ ਨੇ। ਗੋਪੀ ਪੰਚ ਜੀ ਦੇਖੋ ਕਿਹੜਾ ਹਰਵਿੰਦਰ ਬਾਈ, ਬਿੰਦੀ ਬਾਈ, ਆਹ ਵੱਡੀ ਹਾਜ਼ਰੀ ਆ ਗੋਪੀ ਬਾਜਵੇ ਦੀ। ਸ਼ੈਂਟੀ ਵਿਦੇਸਾ ਕਹਿੰਦਾ ਨਾਲ ਸੁਖਦੇਵ ਸਾਹੀ ਸਰਪੰਚ ਮੰਡੀਆਂ ਕੈਨੇਡਾ, ਬੀਸੀ ਮੈਟਰੋ ਹੈ ਜਗਪਾਲ ਬੁੱਟਰ, ਗੁਰਦੀਪ ਸਿੱਧੂ ਹਿੰਮਤਪੁਰਾ, ਹਰਜੀਤ ਸੁੰਨਰ, ਭਿੰਦੇ ਭੜਾਲ ਹੋਣਾ ਨੇ ਵੱਡਾ ਮਾਣ ਦਿੱਤਾ। ਅੱਜ ਪਹਿਲੇ ਨਾਮ ਦੇ ਸਪਾਂਸਰ ਰਹੇ ਸ਼ੈਂਟੀ ਵਿਦੇਸਾ ਤੇ ਸੁਖਦੇਵ ਸਰਪੰਚ ਜੀ ਮੰਡੀਆਂ ਪਿੰਡ ਵਾਲੇ, ਵੱਡੀ ਹਾਜ਼ਰੀ ਹੈ। ਰੇਡ ਪੈ ਗਈ, ਗੋਪੀ ਕਰਦੇ ਗੱਲ।
ਲਓ ਸਾਹਮਣੇ ਕਹਿੰਦੇ ਬਨੂੜ ਵਾਲਾ ਅਗਲੀ ਕਬੱਡੀ ਪਾ ਰਿਹਾ ਹੈ। ਕਬੱਡੀਆਂ ਚੜ੍ਹ ਚੜ੍ਹ ਪੈ ਰਹੀਆਂ ਨੇ। ਰਾਜੂ ਪਹਿਲਵਾਨ ਤਿਆਰ ਹੈ, ਰੱਬੋ ਤਿਆਰ ਹੈ, ਬੱਚੀ ਵਰਗੇ ਪਰ ਰੱਬੋ ਵਾਲਾ, ਰੱਬੋ ਵਾਲਾ, ਰੱਬੋ ਵਾਲਾ, ਹੋ ਭੁੱਖਾ ਬੱਬਰ ਸ਼ੇਰ, ਰੱਬੋ ਵਾਲਾ ਭੁੱਖਾ ਬੱਬਰ ਸ਼ੇਰ। ਪਰ ਪੁਆਇੰਟ ਜਿਹੜਾ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ, ਪੁਆਇੰਟ ਜਿਹੜਾ ਨੌਜਵਾਨ ਰੇਡਰ ਦੇ ਵਾਸਤੇ ਜੁੜਦਾ ਹੋਇਆ ਹੈ। ਚੱਲ ਵੀ ਮੋਹਾਲੀ ਵਾਲਿਆ ਫਿਰ ਪਾ ਅਗਲੀ ਕਬੱਡੀ। ਆਹ ਨੌਜਵਾਨ ਕਹਿੰਦੇ ਮੋਹਾਲੀ ਪਿੰਡ ਦਾ ਇਸ ਵੇਲੇ ਦੀਸ਼ਾ ਅਗਲੀ ਕਬੱਡੀ ਪਾ ਰਿਹਾ ਹੈ। ਨੌਜਵਾਨ ਭਾਰੀ ਜਿਹੇ ਸਰੀਰ ਦਾ ਖਿਡਾਰੀ ਮੇਰੇ ਵੀਰ ਇਸ ਵੇਲੇ ਕਬੱਡੀ ਕਬੱਡੀ ਕਰਦਾ ਹੋਇਆ ਮੈਦਾਨ ਦੇ ਵਿੱਚ ਨੌਜਵਾਨ ਵਧਿਆ ਹੋਇਆ ਹੈ। ਦੂਜੇ ਪਾਸੇ ਬਨੂੜ ਦੀ ਧਰਤੀ ਦੇ ਅਮਰੀਕ ਘਮਾਣਾ ਦੇ ਏਰੀਏ ਤੋਂ ਕਹਿੰਦੇ ਟੀਮ ਚੱਲ ਕੇ ਆਈ ਹੈ, ਪਰ ਦੂਜੇ ਪਾਸੇ ਹਾਂ ਨੌਜਵਾਨ ਕਰਦਾ ਹੋਇਆ ਟਰਾਈ।
ਹਾਂ ਕਰਦਾ ਹੋਇਆ ਟਰਾਈ ਗੁਰਿੰਦਰ ਅਮਰਗੜ੍ਹ, ਕਰਮਜੀਤ ਕੰਨਗੋ ਜੀ, ਰਾਕਾ ਪਟਵਾਰੀ ਜੀ ਪਹੁੰਚੇ ਨੇ। ਉਧਰੋਂ ਪਾਸੀ ਹੋਣੀ, ਮਣੀ ਹੋਣੀ, ਸਾਡੇ ਵੀ ਰੂਪੇ ਹੋਣੀ ਪਹੁੰਚ ਗਏ ਨੇ। ਜਸਵੰਤ ਕਾਲਾ ਕਹਿੰਦਾ ਮੇਲਾ ਭਰਾਵਾਂ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਇਧਰਲੇ ਪਾਸੇ ਹੁਣ ਦੇਖਾਂਗੇ ਵੀ ਗੱਭਰੂ ਕਰਦਾ ਟਰਾਈ ਮੇਰੇ ਦੋਸਤੋ, ਪਰ ਜਿਹੜਾ ਬਨੂੜ ਦੀ ਟੀਮ ਤੇ ਨਹੀਂ ਜੁੜਦਾ ਹੋਇਆ। ਆ ਵੀ ਨੌਜਵਾਨਾਂ ਪਾ ਕਬੱਡੀ ਮੈਚ ਚੋਟੀ ਦਾ ਹੀਰਾ ਸਾਊਂਡ ਚੌਂਦੇ ਵਾਲਾਂ ਦੀ ਲੱਗੀ ਹੋਈ ਆ, ਬੜੀ ਪਿਆਰੀ ਸਾਊਂਡ ਆ। ਵੱਡਾ ਧੰਨਵਾਦ ਆ, ਵੱਡਾ ਕਬੱਡੀ ਦਾ ਮਹਾਕੁੰਭ ਆ ਅਮਰਗੜ੍ਹ ਦੀ ਖੇਡ ਮੈਦਾਨ ਆ। ਇਸ ਧਰਤੀ ਦੇ ਸਮੇਂ ਸਮੇਂ ਦੇ ਸਟਾਰ ਖੇਡੇ ਨੇ, ਭਾਵੇਂ ਉਹ ਕੱਪ ਮੀਰੀ ਪੀਰੀ ਕਬੱਡੀ ਕੱਪ ਲਾਂਗੜੀਆਂ ਨੇ ਕਰਾਇਆ, ਭਾਵੇਂ ਕੁਲਵੰਤ ਸਿੰਘ ਯਾਦਗਾਰੀ ਕਬੱਡੀ ਕੱਪ ਦੀ ਗੱਲ, ਪਰ ਲੱਗ ਗਿਆ ਜੱਫਾ। ਲੈ ਵੀ ਪ੍ਰੀਤ ਖੇਡ ਮੈਦਾਨ ਦੇ ਵਿੱਚ ਅੰਬਾ ਬਨੂੜ ਵਾਲਾ ਲਾ ਤਕੜਾ ਜੱਫਾ ਬੱਲੇ ਬੱਲੇ ਕਰਾ ਗਿਆ। ਗੋਪੀ ਪੈ ਗਈ ਕਬੱਡੀ ਤੇ ਕਰਦੇ ਗੱਲ।
ਆਹ ਸਾਹਮਣੇ ਕਹਿੰਦੇ ਕਬੱਡੀ ਪਈ ਹੋਈ ਹੈ ਖਿਡਾਰੀ ਦੀ ਸ਼ੀਹਾਂਦੌਦ ਦੀ ਟੀਮ ਅੱਜ ਸ਼ੀਹਾਂਦੌਦ ਦੇ ਘਰ ਦਾ ਮੇਲਾ ਚੱਲ ਰਿਹਾ, ਕਿਉਂਕਿ ਕੁਲਵੰਤ ਡਾਕਟਰ ਦਾ ਮੇਰੇ ਵੀਰੋ ਸ਼ੀਹਾਂਦੌਦ ਪਿੰਡ ਸੀ, ਪਰ ਸ਼ੀਹਾਂਦੌਦ ਵਾਲਾ ਆਹ ਸਾਹਮਣੇ ਕਹਿੰਦੇ ਨੌਜਵਾਨ ਟਰਾਈ ਦੇ ਕਰ ਰਿਹਾ ਹੈ, ਪਰ ਰੇਡਰ ਕਹਿੰਦੇ ਪੁਆਇੰਟ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ ਕਰਦਾ ਹੋਇਆ ਹੈ। ਮੈਚ ਸਮਾਪਤ। ਚੱਲਦੇ ਹੋਏ ਮੈਚ ਦੇ ਵਿੱਚੋਂ ਬਨੂੜ ਦੀ ਟੀਮ ਬਾਜ਼ੀ ਮਾਰ ਗਈ ਹੈ।
ਬਨੂੜ ਦੀ ਟੀਮ ਜੇਤੂ ਮੀਮਸਾ ਤੇ ਲਾਡੀ ਕਲੱਬ ਅਚਲ ਬਿੱਲਾ ਬਨੂੜ ਵਾਲਾ ਆਪਣੇ ਮਾਨ ਸਨਮਾਨ ਮੇਰੇ ਕੋਲੋਂ ਜ਼ਰੂਰ ਪ੍ਰਾਪਤ ਕਰ ਲਵੇ। ਸੀਪਾ ਪੰਜਵੀਂ ਮੀਮਸੇ ਵਾਲਾ ਪੁੱਜਾ, ਟੀਮਾਂ ਬਣਾਈਆਂ ਬਈ ਕਾਲੇ ਹੋਰਾਂ ਦਾ ਵੱਡਾ ਧੰਨਵਾਦ ਆ। ਵਿਸ਼ੇਸ਼ ਤੌਰ ਦੇ ਉੱਤੇ ਆਂਦੇ ਇਸ ਕਬੱਡੀ ਕੱਪ ਦੇ ਲਈ ਪ੍ਰਧਾਨ ਜਸਵੰਤ ਸਿੰਘ ਜੀ ਕਾਲਾ, ਮੀਤ ਪ੍ਰਧਾਨ ਜਾਦੂ ਨੰਗਲ, ਲਖਵੀਰ ਨਿੱਕਾ।